ਪੰਜਾਬ ਦੇ ਵਿੱਚ ਅੱਜ ਜਿਮਨੀ ਚੋਣਾਂ ਦਾ ਦੌਰ ਹੈ। ਵੀਹ ਨਵੰਬਰ ਨੂੰ VOTING ਹੋਣੀ ਸੀ ਤੇ ਅੱਜ ਜਿਹੜੀਆਂ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਸ਼ੁਰੂ ਹੋ ਗਈਆਂ। ਤਾਂ ਇਸ ਮੌਕੇ ਦਾ ਜਿਹੜਾ ਪਹਿਲਾ ਰੁਝਾਨ ਹੈ ਬਰਨਾਲਾ ਤੋਂ ਸਾਹਮਣੇ ਆਇਆ। ਬਰਨਾਲਾ ਦੇ ਵਿੱਚ ਜਿਮਨੀ ਚੋਣਾਂ ਜਿਹੜੀਆਂ ਉਸ ਦੇ ਵਾਸਤੇ VOTING ਜਿਹੜੀ ਹੋਣੀ ਸ਼ੁਰੂ ਹੋ ਗਈ ਆ ਤੇ ਜਿਹੜੇ ਵੱਖ-ਵੱਖ ਉਮੀਦਵਾਰ ਸੀ ਉਹਨਾਂ ਦੇ ਵੱਲੋਂ ਵੀ ਜਿਹੜੀ ਆਪਣੀ ਵੋਟ ਪਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਐਸਡੀ ਕਾਲਜ ਦੇ ਵਿੱਚ ਬੂਥ ਬਣਿਆ, ਜਿਸ ਦੇ ਵਿੱਚ ਜਿਹੜੇ ਐਮਪੀ ਬਣੇ ਨੇ, ਜਿਨ੍ਹਾਂ ਦੀ ਇਹ ਸੀਟ ਖਾਲੀ ਹੋਈ ਸੀ ਬਰਨਾਲਾ, ਮੀਤ ਹੇਰ, ਉਹ ਐਸਡੀ ਕਾਲਜ ਦੇ ਵਿੱਚ ਵੋਟ ਪਾਉਣਗੇ ਤੇ ਨਾਲ ਗੁਰਦੀਪ ਬਾਠ ਜਿਹੜੇ ਆਮ ਆਦਮੀ ਪਾਰਟੀ ਤੋਂ ਆਜ਼ਾਦ ਹੋ ਕੇ, ਬਾਗੀ ਹੋ ਕੇ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਉਹ ਵੀ ਐਸਡੀ ਕਾਲਜ ਦੇ ਵਿੱਚ ਆਪਣਾ ਮਤਦਾਨ ਕਰਨਗੇ। ਤੇ ਕੇਵਲ ਸਿੰਘ ਢਿੱਲੋਂ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ, ਉਹ ਵੀ ਆਪਣਾ ਜਿਹੜਾ ਮਤਦਾਨ ਹੈ ਉਹ ਐਸਡੀ ਕਾਲਜ ਦੇ ਵਿੱਚ ਕਰਨਗੇ। ਤੇ ਦੂਸਰਾ ਜਿਹੜਾ ਕਾਂਗਰਸ ਤੋਂ ਉਮੀਦਵਾਰ ਨੇ ਕੁਲਦੀਪ ਸਿੰਘ ਕਾਲਾ ਢਿੱਲੋਂ ਨੇ, ਉਹ ਸਰਕਾਰੀ ਸਕੂਲ ਜੁਮਲਾ ਮਾਲਕਨ ਦੇ ਵਿੱਚ ਜਿਹੜਾ ਬੂਥ ਬਣਿਆ ਉੱਥੇ ਆਪਣਾ ਮਤਦਾਨ ਕਰਨਗੇ, ਉੱਥੇ ਵੋਟ ਪਾਉਣਗੇ। ਤੇ ਗੋਬਿੰਦ ਸਿੰਘ ਸੰਧੂ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ, ਉਹ ਬੀਡੀਪੀਓ ਦਫ਼ਤਰ ਦੇ ਵਿੱਚ ਆਪਣੀ ਵੋਟ ਪਾਉਣਗੇ। ਇਹਨਾਂ ਸਾਰੇ ਉਮੀਦਵਾਰਾਂ ਦੇ ਵਿੱਚੋਂ ਇੱਕ ਉਮੀਦਵਾਰ ਨੇ ਜਿਹੜੇ ਉਹ ਵੋਟ ਨਹੀਂ ਪਾ ਸਕਦੇ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਨੇ, ਕਿਉਂਕਿ ਧਾਲੀਵਾਲ ਦੀ ਜਿਹੜੇ ਉਮੀਦਵਾਰ ਨੇ ਧਾਲੀਵਾਲ, ਉਹਨਾਂ ਦੀ ਜਿਹੜੀ ਵੋਟ ਹੈ ਉਹ ਬਰਨਾਲਾ ਹਲਕੇ ਦੇ ਵਿੱਚ ਨਹੀਂ ਹੈ, ਜਿਸ ਕਰਕੇ ਉਹ ਵੋਟ ਨਹੀਂ ਪਾ ਸਕਦੇ। ਬਾਕੀ ਉਮੀਦਵਾਰ ਜਿਹੜਾ ਆਪਣਾ ਵੋਟ ਦਾ ਅਧਿਕਾਰ ਹੈ ਜਿਹੜਾ ਉਸ ਦਾ ਜਿਹੜਾ ਫਾਇਦਾ ਲੈਣਗੇ, ਉਸ ਦਾ ਜਿਹੜਾ ਕਹਿ ਦਈਏ ਕਿ ਆਪਣਾ ਵੋਟ ਪਾਉਣਗੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਪਹਿਲੇ ਰੁਝਾਨ ਨੇ ਬਰਨਾਲਾ ਤੋਂ ਸਾਹਮਣੇ ਆਏ ਨੇ, ਜਿੱਥੇ VOTING ਹੋਣੀ ਸ਼ੁਰੂ ਹੋ ਗਈ ਆ ਤੇ ਹੁਣ ਜਿਹੜੇ ਲੋਕ ਨੇ, ਮਤਦਾਤਾ ਨੇ, ਉਹ ਆਪਣੀ ਮਤ ਦਾ ਦਾਨ ਕਰਨਗੇ ਤੇ ਆਪਣਾ ਜਿਹੜਾ ਵਿਧਾਇਕ ਹੈ, ਆਪਣਾ ਐਮਐਲਏ ਆ, ਉਹਨੂੰ ਚੁਣਨਗੇ। ਹਾਲਾਂਕਿ ਸਰਦੀਆਂ ਦਾ ਮੌਸਮ ਹੈ, ਸਰਦੀ ਹੋਣ ਕਰਕੇ, ਠੰਡ ਹੋਣ ਕਰਕੇ ਜਿਹੜਾ ਵੋਟਾਂ ਦਾ ਰੁਝਾਨ ਹੈ ਉਹ ਜ਼ਿਆਦਾ ਨਹੀਂ ਦਿਖ ਰਿਹਾ। ਲੋਕਾਂ ਦੇ ਵਿੱਚ ਜਿਹੜੀ ਰੁਚੀ ਹੈ ਉਹ ਠੰਡ ਦੇ ਕਰਕੇ ਜ਼ਿਆਦਾ ਨਹੀਂ ਦਿਖ ਰਹੀ, ਪਰ ਸ਼ੁਰੂਆਤੀ ਰੁਝਾਨ ਨੇ, ਅੱਗੇ ਜਿਹੜੀ VOTING ਹੈ, ਵੋਟ ਪ੍ਰੋਸੈਸ ਹੈ, ਉਹ ਅੱਗੇ ਵੱਧ ਸਕਦਾ। VOTING ਪ੍ਰਤੀਸ਼ਤ ਆ ਜਿਹੜਾ ਪਰਸੈਂਟੇਜ ਹੈ ਉਹ ਵੀ ਵੱਧ ਸਕਦੀ ਹੈ, ਕਿਉਂਕਿ ਹਜੇ ਸਰਦੀਆਂ ਦਾ ਸਮਾਂ ਹੋਣ ਕਰਕੇ ਸਵੇਰੇ ਸੱਤ ਵਜੇ ਤੋਂ ਜਿਹੜੀ VOTING ਹੈ ਉਹ ਸ਼ੁਰੂ ਹੋ ਚੁੱਕੀ ਆ। ਹਜੇ ਤੱਕ ਜਿਹੜਾ ਵੋਟ ਪਰਸੈਂਟੇਜ ਹੈ ਸਾਹਮਣੇ ਨਹੀਂ ਆਇਆ, ਪਰ ਕਾਫੀ ਹੱਦ ਤੱਕ ਜਿਹੜਾ ਵੋਟ ਪਰਸੈਂਟੇਜ ਹੈ ਉਹ ਘੱਟ ਦਿਖਿਆ, ਕਿਉਂਕਿ ਠੰਡ ਦੇ ਕਾਰਨ ਲੋਕ ਹਲੇ ਘਰਾਂ ਚੋਂ ਨਹੀਂ ਨਿਕਲੇ। ਪਰ ਜਿਵੇਂ ਜਿਵੇਂ ਦਿਨ ਬੀਤਦਾ ਜਾਊਗਾ ਉਸੇ ਤਰ੍ਹਾਂ ਦੇ ਨਾਲ ਜਿਹੜੀ VOTING ਹੈ ਉਹ ਹੁੰਦੀ ਜਾਵੇਗੀ। ਦੇਖਦੇ ਹਾਂ ਕਿ ਕਿੰਨੇ ਪਰਸੈਂਟ VOTING ਹੁੰਦੀ ਹੈ। ਪਰ ਪਹਿਲੇ ਰੁਝਾਨ ਨੇ ਜਿਹੜੇ ਉਹ ਬਰਨਾਲਾ ਤੋਂ ਸਾਹਮਣੇ ਆਏ ਨੇ, ਲੋਕਾਂ ਦੇ ਵੱਲੋਂ ਜਿਹੜੀ VOTING ਹੈ ਉਹ ਸ਼ੁਰੂ ਕਰ ਦਿੱਤੀ ਗਈ ਆ। ਸੱਤ ਵਜੇ ਤੋਂ ਜਿਹੜੇ ਲੋਕ ਨੇ ਉਹ ਆਪਣੀ ਵੋਟ ਦਾ ਇੰਤਜ਼ਾਰ ਕਰ ਰਹੇ ਨੇ। ਹਾਲਾਂਕਿ ਘਰ ਬੈਠੇ ਵੀ ਕੁਝ ਇੰਤਜ਼ਾਰ ਕਰ ਰਹੇ ਨੇ ਕਿ ਸਮਾਂ ਮਿਲੇ ਤਾਂ ਅਸੀਂ ਵੋਟ ਪਾਉਣ ਜਾਈਏ, ਕਿਉਂਕਿ ਸਰਦੀਆਂ ਦਾ ਸਮਾਂ ਹੈ, ਇਹ ਇਸ ਕਰਕੇ ਜਿਹੜਾ VOTING ਦੇ ਵਿੱਚ ਲੋਕਾਂ ਦਾ ਜਿਹੜਾ ਹਲੇ ਰੁਝਾਨ ਹੈ ਉਹ ਘੱਟ ਦਿਖਿਆ। ਪਰ ਬਰਨਾਲਾ ਤੋਂ ਉਹ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਲੋਕਾਂ ਦੇ ਵੱਲੋਂ ਵੋਟ ਪਾਉਣੀ ਸ਼ੁਰੂ ਕਰ ਦਿੱਤੀ ਗਈ ਆ। ਜਿੱਥੇ ਲੋਕਾਂ ਦੇ ਵੱਲੋਂ ਵੋਟ ਪਾਉਣੀ ਸ਼ੁਰੂ ਕੀਤੀ ਗਈ ਆ, ਉੱਥੇ ਜਿਹੜੇ ਉਮੀਦਵਾਰ ਨੇ ਉਹ ਵੀ ਆਪਣੇ ਹੱਕ ਦੇ ਵਿੱਚ ਭੁਗਤਦੇ ਹੋਏ ਨਜ਼ਰ ਆਏ ਨੇ, ਆਪਣੇ ਆਪ ਨੂੰ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਐਮਪੀ ਮੀਤ ਹੇਅਰ, ਜਿਨ੍ਹਾਂ ਦੀ ਇਹ ਸੀਟ ਖਾਲੀ ਹੋਈ ਹੈ ਬਰਨਾਲਾ ਤੋਂ, ਉਹ ਵਿਧਾਇਕੀ ਛੱਡ ਕੇ ਸੰਗਰੂਰ ਤੋਂ ਐਮਪੀ ਬਣੇ ਨੇ। ਬਰਨਾਲਾ ਦੀ ਵਿਧਾਇਕੀ ਸੀ ਉਹਨਾਂ ਕੋਲ ਤੇ ਹੁਣ ਉਹਨਾਂ ਦੀ ਵਿਧਾਇਕੀ ਛੱਡਣ ਕਰਕੇ ਬਰਨਾਲਾ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ। ਤਾਂ ਬਰਨਾਲਾ ਦੇ ਵਿੱਚ ਜਿਹੜੇ ਉਮੀਦਵਾਰ ਨੇ ਗੁਰਦੀਪ ਬਾਠ, ਕੇਵਲ ਢਿੱਲੋਂ, ਕੁਲਦੀਪ ਸਿੰਘ ਕਾਕਾ ਢਿੱਲੋਂ, ਗੋਬਿੰਦ ਸਿੰਘ ਸੰਧੂ, ਇਹ ਆਪਣੀ ਵੋਟ ਦਾ ਅਧਿਕਾਰ ਦਾ ਜਿਹੜਾ ਉਹ ਫਾਇਦਾ ਚੱਕਦੇ ਹੋਏ ਨਜ਼ਰ ਆ ਰਹੇ ਨੇ, ਆਪਣੇ ਆਪ ਨੂੰ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਵੱਖ-ਵੱਖ ਬੂਥਾਂ ਦੇ ਉੱਤੇ ਇਹ ਜਿਹੜੇ ਉਮੀਦਵਾਰ ਨੇ ਉਹ ਵੋਟ ਪਾਉਣਗੇ। ਪਹਿਲਾ ਰੁਝਾਨ ਬਰਨਾਲਾ ਤੋਂ।